ਵਾਵਾ।
ਕਹਿੰਦੇ ਆਪਣੇ ਹੱਥਾਂ ਦੇ ਨਾਲ ਉਹਨਾਂ ਗੁਰਸਿੱਖਾਂ ਦੇ, ਉਹਨਾਂ ਦੇ ਜਾ ਕਰਕੇ ਚਰਨ ਧੋਵੇ।
ਕਰ ਬੀਜਨ ਲੈ ਪਾਉਣ ਝੁਲਾਵੈ।
ਤੇ ਮਹਾਰਾਜ ਕਹਿੰਦੇ ਨਿਮਰਤਾ ਦੇ ਨਾਲ ਆਪਣੇ ਹੱਥ ਦੇ ਵਿੱਚ ਪੱਖਾ ਲਵੇ, ਜਾ ਕਰਕੇ ਗੁਰਸਿੱਖਾਂ ਨੂੰ ਝੁਲਾਉਣਾ ਕਰੇ।
ਚੰਪਾਏ ਚਰਨ ਮਧੁਰ ਕਹਿ ਬਾਨੀ।
ਮਧੁਰ ਦਾ ਅਰਥ ਹੁੰਦਾ ਮਿੱਠੇ ਬੋਲ ਬੋਲੇ, ਪਿਆਰ ਭਰੇ ਬੋਲ ਬੋਲਣੇ ਕਰੇ।
ਪਟ ਪਹਿਰਾਵੈ ਬਿਨੈ ਬਖਾਨੀ।
ਤੇ ਮਹਾਰਾਜ ਕਹਿੰਦੇ ਜੇ ਕੋਈ ਗੁਰਸਿੱਖ ਜਾਂ ਲੋੜਵੰਦ ਉਹਨੂੰ ਮਿਲ ਜਾਵੇ, ਪਤਾ ਲੱਗ ਜਾਵੇ ਵੀ ਇਹਦੇ ਕੋਲ ਵਸਤਰ ਨਹੀਂ ਹਨ, ਕਹਿੰਦੇ ਮੰਗਣ ਤੋਂ ਬਿਨਾਂ ਉਹਨੂੰ ਵਸਤਰ ਦੇਵੇ। ਕਿਉਂਕਿ ਦਾਨ ਉਹ ਨਹੀਂ ਹੁੰਦਾ ਜਿਹੜਾ ਅਸੀਂ ਪੈਸੇ ਦਾ ਕਰਦੇ ਹਾਂ, ਦਾਨ ਉਹ ਹੁੰਦਾ ਕੋਈ ਭੁੱਖਾ ਆ ਗਿਆ ਉਹਨੂੰ ਪ੍ਰਸ਼ਾਦਾ ਛਕਾ ਦੇਣਾ, ਕਿਸੇ ਕੋਲ ਤਨ ਢੱਕਣ ਵਾਸਤੇ ਕੱਪੜਾ ਨਹੀਂ ਉਹਨੂੰ ਬਸਤਰ ਲੈ ਦੇਣੇ। ਹੁਣ ਅੱਗੇ ਸਰਦੀ ਦਾ ਸਮਾਂ ਆਉਣਾ ਨਾ, ਕਿਸੇ ਕੋਲ ਕੰਬਲ ਨਹੀਂ ਹੈ, ਕਿਸੇ ਕੋਲ ਪਾਉਣ ਵਾਸਤੇ ਕੋਟੀ ਨਹੀਂ ਹੈ, ਤੇ ਜਿੰਨੀ ਕੁ ਤੁਹਾਡੇ ਕੋਲ ਸਮਰੱਥਾ ਹੈ ਉਹਨੂੰ ਲੈ ਕੇ ਦੇ ਦਿਓ। ਇਹਦੇ ਨਾਲ ਤੁਹਾਨੂੰ ਪਰਮਾਤਮਾ ਦੀ ਖੁਸ਼ੀ ਮਿਲੇਗੀ।
ਹਰ ਪਾਏ ਫਲ ਬਰ ਫੂਲ ਆਪਾਰੀ।
ਤੇ ਮਹਾਰਾਜ ਕਹਿੰਦੇ ਆਪਣੇ ਹੱਥਾਂ ਦੇ ਨਾਲ ਗੁਰਸਿੱਖਾਂ ਦੀ ਸੇਵਾ ਕਰੇ, ਭਾਵ ਉਹਨਾਂ ਦੇ ਜਿਹੜੇ ਬਸਤਰ ਹਨ ਉਹ ਧੋਣੇ ਕਰੇ।
ਬਸਤਰ ਪਖਾਰੈ ਸੰਤ ਆਗਾਰੀ।
ਕਹਿੰਦੇ ਰੱਬ ਦੇ ਪਿਆਰਿਆਂ ਦੀ ਸੇਵਾ ਵਿੱਚ ਜੁੜ ਜਾਵੇ।
ਮੰਦਰ ਚਿਨੈ ਚਿਨਾਵੈ ਚਾਰੂ।
ਮੰਦਰ ਦਾ ਅਰਥ ਹੈ ਕੋਈ ਇੱਦਾਂ ਦੀ ਜਗ੍ਹਾ, ਇੱਦਾਂ ਦੀ ਧਰਮਸ਼ਾਲਾ ਬਣਾਵੇ ਜਿਹਦੇ ਵਿੱਚ ਰੱਬ ਦੇ ਪਿਆਰੇ ਜਾਂ ਲੋੜਵੰਦ ਜਿਹੜੇ ਹਨ ਉਹ ਰਹਿ ਸਕਣ।
ਜਹ ਬਿਸਰਾਮੈ ਸੰਤ ਉਦਾਰੂ।
ਕਿਉਂਕਿ ਗੁਰਮੁਖੋ ਪੁਰਾਤਨ ਸਮਿਆਂ ਵਿੱਚ ਜਿਹੜੀ ਧਰਮਸ਼ਾਲਾ ਬਣਾਈ ਜਾਂਦੀ ਸੀ ਨਾ, ਉਹ ਇਸ ਕਰਕੇ ਬਣਾਈ ਜਾਂਦੀ ਸੀ ਵੀ ਜਿਹੜਾ ਵੀ ਰਾਹੀ ਪਾਂਧੀ ਆਵੇ ਜਾਂ ਕੋਈ ਲੋੜਵੰਦ ਹੋਵੇ ਜਿਹਦੇ ਕੋਲ ਰਹਿਣ ਵਾਸਤੇ ਕੋਈ ਮਕਾਨ ਨਾ ਹੋਵੇ, ਤਾਂ ਉਹ ਇੱਥੇ ਰਹਿ ਕਰਕੇ ਆਰਾਮ ਕਰੇ।
ਸਰਧਾ ਪ੍ਰੇਮ ਸਹਿਤ ਕਰ ਸੇਵਾ।
ਪਰ ਮਹਾਰਾਜ ਕਹਿੰਦੇ ਐ ਜਦੋਂ ਸੇਵਾ ਕਰਨੀ ਹੈ ਤੇ ਮਨ ਵਿੱਚ ਸ਼ਰਧਾ ਹੋਵੇ ਤੇ ਮਨ ਵਿੱਚ ਪ੍ਰੇਮ ਹੋਵੇ।
ਨਹਿ ਵਿਆਪੈ ਮਨ ਕੋ ਅਹਮੇਵਾ।
ਕਹਿੰਦੇ ਮਨ ਵਿੱਚ ਕਦੇ ਹੰਕਾਰ ਨਾ ਕਰੇ।
ਇਸ ਪਰ ਇਕ ਇਤਿਹਾਸ ਬਖਾਨਾ।
ਹੁਣ ਸਤਿਗੁਰੂ ਜੀ ਇਹ ਸਾਰਾ ਉਪਦੇਸ਼ ਦੇਣ ਤੋਂ ਬਾਅਦ ਸਿੱਖਾਂ ਦੇ ਨਾਲ ਇੱਕ ਇਤਿਹਾਸ ਦਾ ਹਵਾਲਾ ਵੀ ਸਾਂਝਾ ਕਰਦੇ ਵੀ ਕਿਹੋ ਜਿਹੇ ਗੁਰਸਿੱਖ ਹੋਏ ਐ ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਕੀਤੀ, ਜਿਨ੍ਹਾਂ ਨੇ ਲੋੜਵੰਦਾਂ ਦੀ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਤੇ ਸਤਿਗੁਰੂ ਜੀ ਫਿਰ ਇਹ ਕਹਿਣ ਲੱਗੇ,
ਇਕ ਨਰ ਨੇ ਖੱਗ ਸੇਵਾ ਠਾਨਾ।
ਤੇ ਮਹਾਰਾਜ ਕਹਿੰਦੇ ਇੱਕ ਇੱਦਾਂ ਦਾ ਮਨੁੱਖ ਸੀ ਜਿਹਦੇ ਮਨ ਵਿੱਚ ਇਹ ਖਿਆਲ ਆਇਆ ਵੀ ਜਿਹੜੇ ਪੰਛੀ ਹਨ ਇਹ ਵੀ ਤੇ ਪਰਮਾਤਮਾ ਨੇ ਪੈਦਾ ਕੀਤੇ, ਭਾਵੇਂ ਪਸ਼ੂ ਨੇ ਭਾਵੇਂ ਪੰਛੀ ਨੇ, ਪੈਦਾ ਤੇ ਸਾਰੀ ਪਰਮਾਤਮਾ ਨੇ ਕੀਤੇ ਆ, ਕਿਉਂ ਨਾ ਹੋਵੇ ਮੈਂ ਇਹਨਾਂ ਪੰਛੀਆਂ ਦੀ ਸੇਵਾ ਕਰਾਂ। ਅੱਜ ਵੀ ਬਹੁਤੇ ਲੋਕ ਹੈ ਜਿਹੜੇ ਪੰਛੀਆਂ ਨੂੰ ਦਾਣਾ ਪਾਣੀ ਪਾਉਂਦੇ, ਜਿਹੜੇ ਪਸ਼ੂਆਂ ਦੀ ਸੇਵਾ ਕਰਦੇ ਆ। ਇਸ ਕਰਕੇ ਕਹਿੰਦੇ ਉਹਦੇ ਮਨ ਵਿੱਚ ਇਹ ਖਿਆਲ ਆਇਆ।
ਪਾਨੀ ਚੋਗ ਦਹਿ ਧਰ ਊਚੈ।
ਕਹਿੰਦੇ ਉਹਨੇ ਆਖਿਆ ਵੀ ਮੈਂ ਬਹੁਤਾ ਨਹੀਂ ਕਰ ਸਕਦਾ, ਇੱਕ ਤੇ ਉੱਚੀ ਜਗ੍ਹਾ ਤੇ ਮੈਂ ਪਾਣੀ ਰੱਖ ਦੇਵਾਂ, ਕਿਉਂਕਿ ਜਦੋਂ ਗਰਮੀ ਦਾ ਸਮਾਂ ਆਉਂਦਾ ਤੁਹਾਨੂੰ ਪਤਾ ਹੈ ਪੰਛੀਆਂ ਨੂੰ ਪਾਣੀ ਦੀ ਲੋੜ ਪੈਂਦੀ ਹੈ, ਤਾਂ ਇੰਨਾ ਕੁ ਕੰਮ ਕਰੀਏ ਅਸੀਂ ਆਪਣੇ ਘਰਾਂ ਵਿੱਚ ਉੱਚੀਆਂ ਥਾਵਾਂ 'ਤੇ ਤਾਜ਼ਾ ਪਾਣੀ ਭਰ ਕੇ ਰੱਖੀਏ, ਜਿਹਦੇ ਨਾਲ ਪੰਛੀ ਜਿਹੜੇ ਹਨ ਉਹ ਪਾਣੀ ਪੀ ਕੇ ਆਪਣੀ ਪਿਆਸ ਬੁਝਾ ਸਕਣ। ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ, ਕਿਉਂਕਿ ਉਹਨਾਂ ਅੰਦਰ ਵੀ ਪਰਮਾਤਮਾ ਦੀ ਜੋਤ ਹੈ। ਤੇ ਮਹਾਰਾਜ ਕਹਿੰਦੇ ਇੱਕ ਤੇ ਪੰਛੀਆਂ ਦੇ ਲਈ ਪਾਣੀ ਰੱਖਦਾ ਸੀ ਤੇ ਦੂਸਰਾ ਪੰਛੀਆਂ ਨੂੰ ਚੋਗਾ ਪਾਉਂਦਾ ਸੀ।
ਸਭ ਪੰਛੀ ਤੈ ਸਦਨ ਪਹੁੰਚੈ।
ਕਹਿੰਦੇ ਇਸ ਕਰਕੇ ਪੰਛੀ ਜਿਹੜੇ ਸਨ, ਤੁਸੀਂ ਕਿਸੇ ਵੀ ਚੀਜ਼ ਨੂੰ ਪਿਆਰ ਕਰੋ, 4 ਦਿਨ ਪੰਛੀਆਂ ਨੂੰ ਚੋਗਾ ਪਾਓ, ਉਹ ਵੀ ਬੰਦੇ ਨੂੰ ਪਿਆਰ ਕਰਦੇ, ਉਹ ਵੀ ਤੁਹਾਡੇ ਘਰ ਦੇ ਨੇੜੇ ਨੇੜੇ ਆ ਕੇ ਬੈਠਦੇ ਆ, ਉਹ ਵੀ ਤੁਹਾਨੂੰ ਆਵਾਜ਼ ਮਾਰ ਕੇ ਦੱਸਦੇ ਆ ਵੀ ਹੁਣ ਸਾਨੂੰ ਲੋੜ ਹੈ, ਅੱਜ ਤੂੰ ਸਾਨੂੰ ਚੋਗਾ ਨਹੀਂ ਪਾਇਆ। ਤੁਸੀਂ ਵੇਖਿਆ ਨਾ ਬਹੁਤੇ ਲੋਕ ਪੰਛੀਆਂ ਨੂੰ ਕਿੰਨਾ ਪਿਆਰ ਕਰਦੇ ਆ, ਪਰ ਅਸੀਂ ਚੋਗਾ ਤੇ ਕੀ ਪਾਉਣਾ ਸੀ, ਅਸੀਂ ਤੇ ਪੰਛੀ ਵੀ ਮਾਰ ਦਿੱਤੇ ਭਾਈ, ਕਿਉਂਕਿ ਦਰਖਤ ਅਸੀਂ ਕੱਢ ਦਿੱਤੇ, ਜ਼ਹਿਰਾਂ ਸਪਰੇਹਾਂ ਅਸੀਂ ਇੰਨੀਆਂ ਪਾ ਦਿੱਤੀਆਂ, ਪੰਛੀਆਂ ਨੂੰ ਰਹਿਣ ਨੂੰ ਜਗ੍ਹਾ ਨਹੀਂ ਬਚੀ। ਆ ਹੁਣ ਤੇ ਥੋੜ੍ਹੇ ਜਿਹੇ ਪੰਛੀ ਵੱਧ ਗਏ, ਪਹਿਲਾਂ ਵਿੱਚ ਦੀ ਇੰਨੇ ਜ਼ਿਆਦੇ ਘੱਟ ਗਏ ਸਨ ਵੀ ਪੰਛੀ ਦਿਖਾਈ ਨਹੀਂ ਸੀ ਦਿੰਦੇ। ਆ ਬੀਬੀਆਂ ਬੈਠੀਆਂ, ਪਹਿਲਾਂ ਵਾਲੇ ਸਮਿਆਂ ਵਿੱਚ ਜਦੋਂ ਬੀਬੀਆਂ ਕਿਤੇ ਆਟਾ ਗੁੰਨ ਕੇ ਰੱਖਦੀਆਂ ਸੀ ਨਾ, ਉਦੋਂ ਕਿਤੇ ਕਾਂ ਨੇ ਠੁੰਗ ਮਾਰ ਜਾਣੀ, ਕਦੇ ਕਿਸੇ ਨੇ ਠੁੰਗ ਮਾਰ ਜਾਣੀ, ਪਤਾ ਲੱਗਦਾ ਸੀ ਵੀ ਇਸ ਘਰ ਵਿੱਚ ਪੰਛੀ ਆਉਂਦੇ।
ਲੋਕ ਪੰਛੀਆਂ ਨੂੰ, ਆ ਬੀਬੀਆਂ ਨੇ ਰੋਟੀ ਬਣਾਉਣੀ ਤੇ ਕਾਵਾਂ ਨੂੰ, ਕੁੱਤਿਆਂ ਨੂੰ ਵੀ ਰੋਟੀ ਪਾਉਣੀ। ਅੱਜ ਵਾਲੀਆਂ ਬੀਬੀਆਂ ਤੇ ਬੰਦਿਆਂ ਨੂੰ ਰੋਟੀਆਂ ਨਹੀਂ ਖਵਾ ਸਕਦੀਆਂ, ਇਹਨਾਂ ਨੇ ਕਾਵਾਂ ਕੁੱਤਿਆਂ ਨੂੰ ਕੀ ਖਵਾਉਣੀ। ਮੇਰੀ ਮਾਂ ਅੱਜ ਵੀ ਕਹਿੰਦੀ ਹੁੰਦੀ ਹੈ, ਪੁੱਤ ਦੋ ਰੋਟੀਆਂ ਵੱਧ ਬਣਾਓ, ਆ ਜਿਹੜੇ ਕੂਕਰ ਹਨ, ਕੁੱਤੇ ਐ, ਇਹ ਵੀ ਪਰਮਾਤਮਾ ਨੇ ਪੈਦਾ ਕੀਤੇ ਐ, ਇਹਨਾਂ ਨੂੰ ਵੀ ਦੋ ਟੁੱਕ ਆਪਾਂ ਪਾ ਦਈਏ। ਇਹ ਨਹੀਂ ਵੀ ਉਹਦੇ ਨਾਲ ਕੋਈ ਬੰਦਾ ਭਗਤ ਬਣ ਜਾਣਾ ਹੈ, ਪਰ ਕੋਈ ਗੱਲ ਨਹੀਂ, ਜੇ ਅਸੀਂ ਉਹਨਾਂ ਨੂੰ ਦੋ ਪਾ ਦਿਆਂਗੇ, ਇਹਦੇ ਨਾਲ ਫਰਕ ਕੀ ਪੈਣ ਲੱਗਿਆ। ਇਸ ਤਰੀਕੇ ਦੇ ਨਾਲ ਕਹਿੰਦੇ ਨਾਲੇ ਇਹ ਪੰਛੀਆਂ ਨੂੰ ਪਾਣੀ ਰੱਖਦਾ ਤੇ ਨਾਲੇ ਉਹਨਾਂ ਨੂੰ ਚੋਗਾ ਪਾਉਂਦਾ ਹੈ। ਇਸ ਕਰਕੇ ਇਹਦੇ ਘਰ ਵਿੱਚ ਹਰ ਰੋਜ਼ ਬੜੇ ਪੰਛੀ ਆਉਂਦੇ ਐ। ਸੱਚ ਜਾਣਿਓ, ਜਿਹੜੇ ਘਰ ਵਿੱਚ ਪੰਛੀ ਆਉਂਦੇ ਆ, ਉੱਥੇ ਬਰਕਤਾਂ ਵੀ ਆਉਂਦੀਆਂ। ਜਿੱਥੇ ਚਿੜੀਆਂ ਚੀਂ ਚੀਂ ਕਰਦੀਆਂ, ਜਿੱਥੇ ਤੁਹਾਨੂੰ ਹੋਰ ਜਾਨਵਰਾਂ ਦੀਆਂ ਆਵਾਜ਼ਾਂ ਆਉਂਦੀਆਂ, ਉਹਦੇ ਨਾਲ ਤੇ ਰੌਣਕ ਹੀ ਬੜੀ ਲੱਗਦੀ ਹੈ, ਤੁਹਾਡਾ ਕੁਦਰਤ ਦੇ ਨਾਲ ਬੜਾ ਪਿਆਰ ਬਣਦਾ। ਇਸ ਕਰਕੇ ਮਹਾਰਾਜ ਇਹਦੇ ਜੀਵਨ ਬਾਰੇ ਦੱਸਦੇ ਹਨ।
ਖਾਗਾ ਪ੍ਰਸੰਨ ਬਹੁ ਤਿਸ ਪਰ ਹੋਏ।
ਕਹਿੰਦੇ ਇਸ ਕਰਕੇ ਇਹ ਜਿਹੜੇ ਪੰਛੀ ਸਨ, ਇਹਨੂੰ ਜਿੱਥੇ ਪਿਆਰ ਕਰਦੇ ਐ, ਉੱਥੇ ਬੜੇ ਖੁਸ਼ ਹੁੰਦੇ ਹਨ।
ਆਨੈ ਹੰਸ ਸਦਨ ਤਹ ਦੋਏ।
ਕਹਿੰਦੇ ਹੁਣ ਉਸ ਮਨੁੱਖ ਦਾ ਮਨ ਬਣਿਆ ਵੀ ਜਿੱਥੇ ਮੈਂ ਆਮ ਪੰਛੀਆਂ ਨੂੰ ਚੋਗਾ ਪਾਉਣਾ, ਹੁਣ ਮੈਂ ਆਪਣੇ ਘਰ ਦੇ ਵਿੱਚ ਹੰਸ ਵੀ ਲੈ ਆਵਾਂ, ਕਿਉਂਕਿ ਸਤਿਗੁਰਾਂ ਦੀ ਬਾਣੀ ਦਾ ਵਚਨ ਹੈ, ਹੰਸਾ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੇ। ਵੈਸੇ ਹੰਸ ਸ਼ਬਦ ਸਤਿਗੁਰੂ ਜੀ ਨੇ ਗੁਰਮੁਖ ਲਈ ਵਰਤਿਆ ਤੇ ਬਗਲਾ ਸ਼ਬਦ ਮਨਮੁਖ ਬੰਦੇ ਲਈ ਵਰਤਿਆ। ਹੰਸਾ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੇ। ਇੱਥੇ ਕਵੀ ਜੀ ਉਦਾਹਰਨਾਂ ਦਿੰਦੇ ਹਨ।
ਖਾਏ ਨਾ ਚੋਗ ਨਾ ਪੀਵੈ ਪਾਨੀ।
ਕਹਿੰਦੇ ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਹੰਸਾਂ ਦੀ ਖੁਰਾਕ ਕੀ ਹੈ। ਇਹ ਤੇ ਹੀਰੇ ਮੋਤੀਆਂ ਦਾ ਚੋਗਾ ਚੁਗਦੇ ਆ ਤੇ ਲਾਲ ਉਗਲਦੇ ਆ। ਗੱਲ ਤੇ ਗੁਰਮੁਖਾਂ ਦੀ ਹੈ ਨਾ, ਵੀ ਗੁਰਮੁਖ ਗੁਰੂ ਦੇ ਦਰ ਤੋਂ ਸ਼ਬਦ ਦਾ, ਗਿਆਨ ਦਾ, ਰਤਨਾਂ ਦਾ ਚੋਗਾ ਚੁਗਦੇ ਆ ਤੇ ਫਿਰ ਹੀਰੇ ਉਗਲਦੇ ਆ। ਭਾਵ ਉਹ ਜਦੋਂ ਜੀਵਨ ਵਿੱਚ ਵਿਚਰਦੇ ਆ, ਉਹਨਾਂ ਦੇ ਜੀਵਨ ਦੇ ਬੋਲ ਬੜੇ ਕੀਮਤੀ ਹੁੰਦੇ ਆ। ਤੇ ਕਹਿੰਦੇ ਇਹ ਆਪਣੇ ਘਰ ਵਿੱਚ ਹੰਸਾਂ ਨੂੰ ਲੈ ਆਇਆ, ਪਰ ਨਾ ਹੰਸ ਹੁਣ ਪਾਣੀ ਪੀਂਦੇ ਐ ਤੇ ਨਾ ਇਹਦਾ ਪਾਇਆ ਹੋਇਆ ਚੋਗਾ ਖਾਂਦੇ ਹਨ।
ਤਿੰਨਾ ਪਿਖ ਕੈ ਚਿਤ ਚਿੰਤਾ ਠਾਨੀ।
ਕਵੀ ਜੀ ਕਹਿੰਦੇ ਇਹਨਾਂ ਨੂੰ ਵੇਖ ਕਰਕੇ ਇਹਦੇ ਮਨ ਵਿੱਚ ਬੜੀ ਚਿੰਤਾ ਜਿਹੀ ਹੋ ਗਈ ਕਿ ਮੈਂ ਤੇ ਇਹਨਾਂ ਨੂੰ ਚੋਗਾ ਪਾਉਣ ਦੇ ਲਈ ਲੈ ਕੇ ਆਇਆ ਸਾਂ, ਪਰ ਇਹ ਤੇ ਕੁਝ ਖਾਂਦੇ ਨਹੀਂ ਹਨ। ਹੁਣ ਇਹ ਆਪਣੇ ਮਨ ਦੇ ਵਿੱਚ ਸੋਚਦਾ ਪਿਆ ਹੈ। ਗੁਰਮੁਖੋ, ਅਗਲਾ ਪ੍ਰਸੰਗ ਜਿਹੜਾ ਹੈ ਆਪਾਂ ਰਲ ਮਿਲ ਕੇ ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝਾ ਕਰਾਂਗੇ, ਕਿਉਂਕਿ ਗੁਰੂ ਕੇ ਰਾਗੀ ਸਿੰਘ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹੈ, ਜਿਨ੍ਹਾਂ ਨੇ ਆਪ ਜੀ ਨੂੰ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦੇ ਕੀਰਤਨ ਨਾਲ ਜੋੜਨਾ ਹੈ। ਸੋ ਆਓ ਇੱਥੇ ਤੱਕ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸਤਿਗੁਰਾਂ ਦੇ ਪਾਵਨ ਇਤਿਹਾਸ ਦੀ ਜਿਹੜੀ ਕਥਾ ਹੈ ਉਹ ਸਾਂਝੀ ਕੀਤੀ ਹੈ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਾਡੇ ਮਨ ਵਿੱਚ ਵੀ ਮਨੁੱਖਤਾ ਪ੍ਰਤੀ, ਪਸ਼ੂ ਪੰਛੀਆਂ ਪ੍ਰਤੀ ਉਹ ਪਿਆਰ ਪੈਦਾ ਹੋਵੇ ਜਿਹਦੇ ਨਾਲ ਅਸੀਂ ਪਰਮਾਤਮਾ ਦੇ ਨੇੜੇ ਹੋ ਸਕੀਏ, ਪਰਮਾਤਮਾ ਨੂੰ ਚੰਗੇ ਲੱਗੀਏ, ਕਿਉਂਕਿ ਪਰਮਾਤਮਾ ਮਨੁੱਖਤਾ ਵਿੱਚ, ਪਰਮਾਤਮਾ ਆਪਣੇ ਪੈਦਾ ਕੀਤੇ ਹੋਏ ਜੀਵਾਂ ਵਿੱਚ ਹੀ ਵਸਦਾ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਆਓ ਜਿੱਥੇ ਆਪਾਂ ਇਤਿਹਾਸ ਦੀ ਕਥਾ ਕੀਤੀ ਹੈ, ਉੱਥੇ ਆਪ ਸਮੁੱਚੀਆਂ ਸੰਗਤਾਂ ਨੂੰ ਗੁਰੂ ਅੰਗਦ ਸਾਹਿਬ ਜੀ ਦੇ ਗੁਰਤਾ ਗੱਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ, ਕਿਉਂਕਿ ਪਿਛਲੇ ਦਿਨਾਂ ਵਿੱਚ ਆਪਾਂ ਸਤਿਗੁਰਾਂ ਦੇ ਜੀਵਨ ਦਾ ਇਤਿਹਾਸ ਵੀ ਸਾਂਝਾ ਕੀਤਾ ਸੀ, ਕਿਵੇਂ ਉਹ ਹੁਕਮ ਨੂੰ ਮੰਨ ਕੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਪ੍ਰਵਾਨ ਹੋਏ। ਹੁਕਮ ਮੰਨਿਐ ਹੋਵੈ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਏ ਸੀ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ। ਅੱਜ ਦੇ ਵਿਸ਼ੇ ਨਾਲ ਸੰਬੰਧਿਤ ਆਪ ਜੀ ਦਾ ਕੋਈ ਸਵਾਲ ਹੋਵੇ ਜਾਂ ਆਪ ਜੀ ਮੇਰੀ ਜਾਣਕਾਰੀ ਵਿੱਚ ਵਾਧਾ ਕਰਨਾ ਚਾਹੁੰਦੇ ਹੋਵੋ ਤਾਂ ਜ਼ਰੂਰ ਮੇਰੇ ਧਿਆਨ ਵਿੱਚ ਲਿਆਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਆਪ ਜੀ ਇਸੇ ਤਰ੍ਹਾਂ ਸਰਧਾ ਭਾਵਨਾ ਦੇ ਨਾਲ ਗੁਰਦੁਆਰਾ ਗੁਰਸਾਗਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਚਮਕੌਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਦੇ ਗੁਰਸਿੱਖਾਂ ਪਾਸੋਂ ਬੜੇ ਹੀ ਪਿਆਰ ਦੇ ਨਾਲ ਪਾਵਨ ਬਾਣੀ ਦਾ ਕੀਰਤਨ ਸਰਵਣ ਕਰੋ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।